ਅ, ਸਰ, ਤੁਸੀਂ ਅੱਜ ਮਾਤਾ ਕਲਸੀ ਨਗਰ ਦੇ ਵਿੱਚ ਪਹੁੰਚੇ ਹੋ ਔਰ ਅ, ਦੇਖਿਆ ਕਿ ਉੱਥੋਂ ਦੁਕਾਨਦਾਰ ਭੱਜਦੇ ਵੀ ਨਜ਼ਰ ਆਏ ਨੇ ਤੇ ਕੁੰਡੀਆਂ ਵੀ ਫੜੀਆਂ। ਸਰ, ਕੀ ਸਾਰੀ ਚੈਕਿੰਗ ਆ ਤਾਂ ਕੀ ਕਾਰਵਾਈ ਕੀਤੀ ਹੈ?
ਇਹਨਾਂ ਦੇ ਆਪਾਂ ਨਾ ਸਾਰਿਆਂ ਦੇ ਜਿਹੜੇ ਵੀ ਕਨੈਕਸ਼ਨ ਕੱਟੇ ਹੈਗੇ ਜਾਂ ਜਿਨ੍ਹਾਂ ਨੇ ਤੁੜਾਈ ਸੀਗੀ, ਉਹਨਾਂ ਦੀ ਡਿਟੇਲ ਲੈ ਲਈ ਹੈਗੀ ਆ। ਉਹਨਾਂ ਤੇ ਆਪਾਂ ਅੱਗੇ ਕਾਰਵਾਈ ਕਰਾਂਗੇ। ਨਾਲੇ ਉਹਨਾਂ ਦੇ ਕਲਸੀ ਨਗਰ ਵਾਲੇ ਜਿਹੜੇ ਵੀ ਦੁਕਾਨਦਾਰ ਭੱਜੇ ਆ ਜਾਂ ਉਹਨਾਂ ਦੇ ਕੋਈ ਵੀ ਬੰਦੇ, ਉਹਨਾਂ ਨਾਲ ਗੱਲ ਕੀਤੀ ਆ ਕਿ ਤੁਸੀਂ ਇਹਨਾਂ ਨੂੰ ਪ੍ਰੋਪਰ ਕੋਈ ਨਾ ਕੋਈ ਕਮੇਟੀ ਘਰ ਨਾਲ ਹੱਲ ਕਰੋ, ਕਿਉਂਕਿ ਇਹਨਾਂ ਦੇ ਇੱਥੇ ਅ, ਸਾਰੇ ਕਬਜ਼ੇ ਵਾਲਾ ਹੀ ਏਰੀਆ ਵਾ, ਜਿਸ ਕਰਕੇ ਥੋੜ੍ਹੀ ਪ੍ਰੋਬਲਮ ਇਹਨਾਂ ਨੂੰ ਮੀਟਰ ਲਾਉਣ 'ਚ ਆ ਰਹੀ ਹੈ। ਇਸ ਕਰਕੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਕਮੇਟੀ ਘਰ ਜਾਓ, ਜੇ ਤੁਹਾਡੇ ਇੱਥੇ ਪਾਣੀ ਦੀ ਸ- ਹੈਗੀ ਆ ਸਪਲਾਈ ਜਾਂ ਦੂਜਾ ਸੀਵਰੇਜ ਹੈਗਾ, ਤਾਂ ਤੁਸੀਂ ਉੱਥੋਂ ਆਪਣਾ ਹਾਊਸ ਰੈਂਟ ਜਾਂ ਕੁਛ ਵੀ ਲੈ ਕੇ ਰਸੀਦ ਤੇ ਮੀਟਰ ਅਪਲਾਈ ਕਰ ਸਕਦੇ।
ਜਿੱਦਾਂ ਸਰ ਇੱਕ ਚਲੋ ਕੁੰਡੀ ਤਾਂ ਲੱਗਦੀ ਲੱਗਦੀ ਆ, ਜੇ ਇਹਨਾਂ ਦੇ ਕੋਲ ਕੋਈ ਰਜਿਸਟਰੀ ਵਾਲੀ ਜਗ੍ਹਾ ਨਹੀਂ ਆ ਤਾਂ ਉਹਦੀ ਕੁੰਡੀ ਦੇ ਤੌਰ ਤੇ ਨਾਜਾਇਜ਼ ਫਾਇਦਾ ਵੀ ਬਹੁਤ ਚੱਕਿਆ ਜਾ ਰਿਹਾ। ਏਸੀ ਤੱਕ ਲਾਏ ਗਏ ਆ ਉੱਤੇ, ਦੇਖਣ ਨੂੰ ਮਿਲਿਆ ਵੀ ਏਸੀ ਵੀ ਲੱਗੇ ਹੋਏ ਆ ਦੁਕਾਨਾਂ 'ਚ।
ਉਹ ਕੋਈ ਨਹੀਂ, ਜੋ ਵੀ ਹੈਗਾ ਆਪਾਂ ਕਾਰਵਾਈ ਕਰਾਂਗੇ ਤੇ ਜੋ ਉਹਨਾਂ ਦੀ ਸਾਰੀ ਵੀ ਜੋ ਵੀ ਹੈ ਸਿਸਟਮ ਨੂੰ ਦੇਖਾਂਗੇ ਵੀ ਇਹਨੂੰ ਚੇਂਜ ਕਰਾਂਗੇ ਤੇ ਜੇ ਕਿਤੇ ਲੂਜ਼ ਪੁਆਇੰਟ ਹੈਗਾ, ਉਹਨੂੰ ਹੱਲ ਕਰਾਂਗੇ।
ਸਰ, ਅੱਜ ਕੋਈ ਕਾਰਵਾਈ ਵੱਡੀ ਕੁਛ ਕਿਸੇ ਐਕਸ਼ਨ ਕੋਈ ਕਿੱਦਾਂ?
ਬਸ ਅੱਜ ਅਸੀਂ ਉਹਨਾਂ ਦੇ ਅਹ, ਖਾਤੇ ਨੰਬਰ ਜਿਹਦੇ ਮੀਟਰ ਚੱਲਦੇ, ਉਹ ਵੀ ਚੈੱਕ ਕਰ ਲਏ ਆ ਤੇ ਜਿਨ੍ਹਾਂ ਦੇ ਨਜਾਇਜ਼ ਕੁੰਡੀਆਂ ਵਾ, ਉਹ ਖਪਤਕਾਰਾਂ ਦੇ ਨਾਂ ਨੂੰ ਨੋਟ ਕੀਤੇ ਆ, ਉਹ 'ਤੇ ਅੱਗੇ ਕਾਰਵਾਈ ਹੋਊਗੀ।
ਹਾਂਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।